ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਪੱਤੋ NGO। ਸੋ Fikarmand media ਪਹੁੰਚੇ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਮੁਕੰਦ ਸਿੰਘ ਜੀ, ਜੋ ਕਿ ਰਾਸ਼ਟਰੀ ਪਿਛੜਾ ਵਰਗ ਮੋਰਚਾ ਪੰਜਾਬ ਦੇ ਸੂਬਾ ਪ੍ਰਧਾਨ ਨੇ। ਸੋ ਸਭ ਤੋਂ ਪਹਿਲਾਂ ਤਾਂ ਮੈਂ Fikarmand media 'ਚ ਉਹਨਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਰ ਜੀ ਸਮਾਂ ਦਿੱਤਾ।
ਤੁਹਾਡਾ ਸਵਾਗਤ ਹੈ ਜੀ ਰਾਜੂ ਜੀ ਔਰ Fikarmand media ਦਾ।
ਹਾਂਜੀ। ਅੱਛਾ ਸਰ ਜੀ, ਇੱਕ ਨਾ ਬੜਾ ਯਾਨੀ ਕਿ ਭਖਦਾ ਮੁੱਦਾ ਹੈ ਨਾ, ਆਪਾਂ ਵੇਖਦੇ ਹੀ ਆ ਵੀ ਜਨਸੰਖਿਆ ਦੇ ਆਧਾਰ ਤੇ ਜਿਹੜੇ ਕਿਰਤੀ ਕਾਮੇ, ਮਜ਼ਦੂਰ ਕਾਮੇ, ਹੋਰ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ। ਤੇ ਉਹਦੇ ਪ੍ਰਤੀ ਤੁਸੀਂ ਕੀ ਕਹੋਗੇ ਇਹਦੇ ਪ੍ਰਤੀ?
ਰਾਜੂ ਜੀ, ਇਸ ਦੇਸ਼ ਨੂੰ ਕਿਹਾ ਜਾਂਦਾ ਹੈ ਕਿ ਇਹ ਖੇਤੀ ਪ੍ਰਧਾਨ ਦੇਸ਼ ਹੈ।
ਜੀ।
ਪਰ ਇਹ ਖੇਤੀ ਪ੍ਰਧਾਨ ਦੇਸ਼ ਨਹੀਂ ਹੈ।
ਹਾਂਜੀ।
ਇਹ ਜਾਤੀ ਪ੍ਰਧਾਨ ਦੇਸ਼ ਹੈ।
ਓਕੇ।
ਇਹ ਅਲੱਗ-ਅਲੱਗ ਜਾਤੀਆਂ ਦਾ ਸਮੂਹ ਹੈ।
ਜੀ।
ਮਿਸਾਲ ਦੇ ਤੌਰ ਤੇ ਬ੍ਰਾਹਮਣ ਨੇ, ਜੋ ਅਸੀਂ ਮੂਲ ਨਿਵਾਸੀ ਹੈ, 6743 ਜਾਤੀਆਂ ਦੇ ਵਿੱਚ ਸਾਨੂੰ ਵੰਡਿਆ ਹੋਇਆ ਹੈ।
ਹਾਂਜੀ।
ਤਾਂ ਇਹਦਾ ਮਤਲਬ ਕੀ ਹੈ ਵੀ ਭਾਰਤ ਦੇ ਵਿੱਚ ਜਾਤੀਆਂ ਹੈ।
ਹਾਂਜੀ।
ਪਰ ਬਾਬਾ ਸਾਹਿਬ ਨੇ ਇਹਨਾਂ ਸਾਰੀਆਂ ਜਾਤੀਆਂ ਨੂੰ, 6743 ਜਾਤੀਆਂ ਨੂੰ ਚਾਰ ਸਮੂਹਾਂ ਦੇ ਵਿੱਚ ਜੋੜਦਾ ਹੈ।
ਜੀ।
ਉਹ ਕਿਹੜੇ ਕਿਹੜੇ ਹੈ? SC ਹੈ, ST ਹੈ, OBC ਹੈ ਅਤੇ ਧਾਰਮਿਕ ਘੱਟ ਗਿਣਤੀ ਹੈ।
ਜੀ।
ਤਾਂ ਰਾਜੂ ਜੀ, ਗੱਲ ਕੀ ਹੈ ਵੀ ਜੋ ਹੁਣ ਜੋ ਤੁਸੀਂ ਪੁੱਛਿਆ ਹੈ ਵੀ ਭਖਵਾਂ ਮੁੱਦਾ ਜੋ ਜਾਤੀ ਆਧਾਰਿਤ ਗਿਣਤੀ ਦਾ ਹੈ, ਤਾਂ ਅੰਗਰੇਜ਼ਾਂ ਨੇ ਵਿਦੇਸ਼ੀ ਹੁੰਦਿਆਂ ਹੋਇਆਂ ਵੀ ਜਾਤੀਆਂ ਦੀ ਗਿਣਤੀ ਕਰਾਈ। 1872 ਤੋਂ ਉਹਨਾਂ ਨੇ ਚਾਲੂ ਕੀਤੀ। ਹਰ ਸਾਲ ਉਹ ਜਾਤੀ ਆਧਾਰਿਤ, ਹਰ 10 ਸਾਲਾਂ ਪਿੱਛੋਂ ਜਾਤੀ ਆਧਾਰਿਤ ਗਿਣਤੀ ਕਰਾਉਂਦੇ ਸੀ ਔਰ 1931 ਤੱਕ ਕਰਾਈ।
ਤੇ ਆਪਣੇ ਕਿੰਨਾ ਚਿਰ ਹੋ ਗਿਆ ਹੋਈ ਨੂੰ ਜੀ ਹੁਣ?
ਤਾਂ ਤੁਸੀਂ ਸਵਾਲ ਕੀਤਾ ਵੀ ਕਿੰਨਾ ਚਿਰ ਹੋ ਗਿਆ। ਆਪਣੇ ਜੋ ਜਾਤੀ ਆਧਾਰਿਤ ਗਿਣਤੀ ਕਰਾਉਣੀ ਸੀ, 1951 ਦੇ ਵਿੱਚ ਹੋਣੀ ਸੀ।
ਜੀ।
1947 ਦੇ ਵਿੱਚ ਦੇਸ਼ ਆਜ਼ਾਦ ਹੋਇਆ।
ਹਾਂਜੀ।
ਤੇ 1951 ਦੇ ਵਿੱਚ ਪਹਿਲੇ 10 ਸਾਲਾਂ ਪਿੱਛੋਂ ਜਾਤੀ ਆਧਾਰਿਤ ਗਿਣਤੀ ਹੋਣੀ ਸੀ। ਪਰ ਨਹਿਰੂ ਜੀ ਨੇ ਜਾਤੀ ਆਧਾਰਿਤ ਨਾ ਗਿਣਤੀ ਕਰਵਾ ਕੇ, ਗਿਣਤੀ ਨਾ ਕਰਵਾ ਕੇ ਧਰਮ ਆਧਾਰਿਤ ਗਿਣਤੀ ਚਾਲੂ ਕੀਤੀ।
ਜੀ।
ਔਰ 1951 ਔਰ 1961 ਦੇ ਵਿੱਚ ਨਹਿਰੂ ਜੀ ਨੇ ਸਾਡੀ ਜਾਤੀ ਆਧਾਰਿਤ ਗਿਣਤੀ ਭਾਰਤ ਦੇ ਵਿੱਚ OBC ਦੀ ਨਹੀਂ ਕੀਤੀ।
ਜੀ।
71 ਔਰ 81 ਦੇ ਵਿੱਚ ਇੰਦਰਾ ਗਾਂਧੀ ਸੀ, ਉਹਨਾਂ ਨੇ ਵੀ ਜਾਤੀ ਆਧਾਰਿਤ ਗਿਣਤੀ ਨਹੀਂ ਕੀਤੀ।
ਹਾਂਜੀ।
91 ਦੇ ਵਿੱਚ ਨਰਸਿਮਹਾ ਰਾਓ ਸੀ ਔਰ 2001 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਜੀ ਸੀ, ਉਹਨਾਂ ਨੇ ਵੀ ਜਾਤੀ ਆਧਾਰਿਤ ਗਿਣਤੀ ਨਹੀਂ ਕੀਤੀ।
ਹਾਂਜੀ।
ਹੁਣ ਮਸਲਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਕਹਿੰਦੇ ਹੈ ਕਿ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ ਪਰ ਜਦ 2014 ਦੇ ਵਿੱਚ ਇਹ ਪ੍ਰਧਾਨ ਮੰਤਰੀ ਵਾਸਤੇ ਅਪਾਇੰਟਮੈਂਟ ਹੋਏ ਸੀ, ਤਾਂ ਇਹਨਾਂ ਨੇ ਉਸ ਟਾਈਮ ਵੀ ਕਿਹਾ ਸੀ ਕਿ ਮੈਂ OBC ਹਾਂ, ਮੈਂ ਪਛੜੇ ਵਰਗ ਦਾ ਹਾਂ, ਮੈਂ ਚਾय ਵੇਚਣ ਵਾਲਾ ਹਾਂ, ਮੈਂ ਗਰੀਬ ਹਾਂ, ਮੈਂ OBC ਦੀ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ।
ਜੀ।
ਪਰ ਜਦ ਪ੍ਰਧਾਨ ਮੰਤਰੀ ਬਣ ਗਏ ਤਾਂ 2014 ਤੋਂ 2015 ਚੜ੍ਹੇ ਹੀ ਸੀ, 314 IAS UPSC ਜੋ ਪ੍ਰੀਖਿਆ ਪਾਸ ਸੀ, ਉਹਨਾਂ ਦਾ ਇਹਨਾਂ ਨੇ OBC ਦਾ 314 ਦਾ ਅੱਗਾ ਮਾਰਿਆ, ਉਹਨਾਂ ਨੂੰ ਪੋਸਟਿੰਗ ਨਹੀਂ ਦਿੱਤੀ।
ਜੀ।
ਉਹ ਪਹਿਲਾ ਪ੍ਰਹਾਰ ਕੀਤਾ।
ਜੀ।
ਔਰ ਫਿਰ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਲਿਖ ਕੇ ਵੀ ਦਿੱਤਾ ਹਲਫਨਾਮਾ ਕਿ ਮੈਂ OBC ਦੀ ਜਾਤੀ ਆਧਾਰਿਤ ਗਿਣਤੀ ਨਹੀਂ ਕਰਾਵਾਂਗਾ। ਹੁਣ ਕੀ ਹੈ, ਜਦ ਪੂਰੇ ਭਾਰਤ ਦੇ ਵਿੱਚ ਮੇਸ਼ਰਾਮ ਸਾਹਿਬ ਜੋ ਭਾਰਤ ਮੁਕਤੀ ਮੋਰਚੇ ਦੇ ਰਾਸ਼ਟਰੀ ਪ੍ਰਧਾਨ ਹਨ, ਵਿਕਾਸ ਪਟੇਲ ਜੀ ਜੋ ਰਾਸ਼ਟਰੀ ਪਿਛੜੇ ਵਰਗ ਮੋਰਚੇ ਦੇ ਰਾਸ਼ਟਰੀ ਪ੍ਰਧਾਨ ਹਨ, ਅਤੇ ਲਗਾਤਾਰ ਮੈਂ ਵੀ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਹੋ ਰਹੇ ਹਨ।
ਹਾਂਜੀ।
ਔਰ ਇਹ ਅਸੀਂ ਪ੍ਰੈਸ਼ਰ ਬਣਾਇਆ ਸਰਕਾਰ ਤੇ ਵੀ OBC ਦੀ ਜਾਤੀ ਆਧਾਰ ਤੇ ਗਿਣਤੀ ਹੋਣੀ ਚਾਹੀਦੀ ਹੈ। ਤਾਂ ਇਹ ਕੈਬਨਿਟ ਦੇ ਵਿੱਚ ਮੋਦੀ ਜੀ ਨੇ ਮੰਨਿਆ ਕਿ ਮੈਂ OBC ਦੀ ਜਾਤੀ ਆਧਾਰ ਤੇ ਗਿਣਤੀ ਕਰਾਵਾਂਗਾ।
ਅੱਛਾ ਸਰ, ਇਹ ਗੱਲ ਇਹ ਹੈ ਵੀ ਜੇਕਰ ਜਾਤੀ ਦੇ ਆਧਾਰ ਤੇ ਜਨਗਣਨਾ ਹੁੰਦੀ ਹੈ, ਆਪਣੀ ਗਿਣਤੀ ਹੁੰਦੀ ਹੈ ਹਨਾ, ਇਹਦਾ ਕੀ ਨਫਾ ਤੇ ਕੀ ਨੁਕਸਾਨ ਹੈ, ਤੇ ਕਿਹੜਾ ਲੋਕ ਆ ਜਿਹੜੇ ਨਫਾ ਲਈ ਜਾਂਦੇ, ਕਿਹੜੇ ਲੋਕਾਂ ਨੂੰ ਨੁਕਸਾਨ ਹੈ ਇਹਦਾ, ਇਹਦਾ ਕਾਰਨ ਕੀ ਹੈ?
ਦੇਖੋ ਜੀ, ਜੇ ਨਫਾ ਨੁਕਸਾਨ ਦੀ ਗੱਲ ਕਰਦੇ ਹਾਂ, ਜਾਤੀ ਆਧਾਰਿਤ ਗਿਣਤੀ ਹੁੰਦੀ ਹੈ, ਮਿਸਾਲ ਦੇ ਤੌਰ ਤੇ ਸ਼ਡਿਊਲ ਕਾਸਟ ਹੈ, ਸ਼ਡਿਊਲ ਟ੍ਰਾਈਬਸ, ਉਹਨਾਂ ਦੀ ਜਾਤੀ ਆਧਾਰਿਤ ਗਿਣਤੀ ਹੁੰਦੀ ਹੈ ਤਾਂ ਉਹਨਾਂ ਦਾ ਅੰਕੜਾ ਆਉਂਦਾ ਹੈ।
ਜੀ।
ਅੰਕੜੇ ਦੇ ਮੁਤਾਬਕ ਉਹਨਾਂ ਦੇ ਮਤਲਬ ਕਿ ਯੋਜਨਾਵਾਂ ਬਣਦੀਆਂ ਹਨ, ਬੱਚਿਆਂ ਦੀ ਸਕਾਲਰਸ਼ਿਪ, ਅਲੱਗ-ਅਲੱਗ ਉਹਨਾਂ ਦੀ ਨੌਕਰੀ ਵਿੱਚ ਹਿੱਸੇਦਾਰੀ, ਰਾਜਨੀਤਿਕ ਦੇ ਵਿੱਚ ਵੀ ਹਿੱਸੇਦਾਰੀ, ਤਾਂ ਉਹ ਲਈ ਬੈਠੇ ਹੈ। ਅਗਰ ਉਹਨਾਂ ਦੀ ਗਿਣਤੀ ਹੁੰਦੀ ਹੈ ਤਾਂ ਤਾਂ ਹੀ ਹੈ।
ਜੀ।
ਜੇ ਅਗਰ OBC ਦੀ ਵੀ ਜਾਤੀ ਆਧਾਰਿਤ ਗਿਣਤੀ ਹੋਵੇਗੀ ਤਾਂ ਇਹ ਫੈਸਿਲਿਟੀ OBC ਨੂੰ ਵੀ ਮਿਲਣੀ ਆ। ਨਫਾ ਨੁਕਸਾਨ ਦੀ ਗੱਲ ਕਰਦੇ ਹੋ ਤਾਂ ਜੇਕਰ OBC ਦੀ ਜਾਤੀ ਆਧਾਰਿਤ ਗਿਣਤੀ ਹੁੰਦੀ ਹੈ, OBC ਨੂੰ ਅਗਰ ਨਫਾ ਹੁੰਦਾ ਹੈ ਤਾਂ ਕਿਸੇ ਦਾ ਨੁਕਸਾਨ ਵੀ ਹੋਏਗਾ। ਤਾਂ ਉਹ ਕੌਣ ਹੈ? ਇਹ ਜੋ ਬ੍ਰਾਹਮਣ ਪਾਰਟੀਆਂ ਹਨ, ਉਹਨਾਂ ਦਾ ਨੁਕਸਾਨ ਹੈ। ਉਹ ਇਹੀ ਕਰਕੇ ਉਹ ਜਾਤੀ ਆਧਾਰਿਤ ਗਿਣਤੀ ਨਹੀਂ ਕਰਵਾ ਰਹੇ ਸੀ। ਹੁਣ ਕਰਵਾ ਰਹੇ ਹੈ ਤਾਂ ਸਾਨੂੰ ਹੁਣ ਵੀ ਸ਼ੱਕ ਹੈ।
ਸ਼ੱਕ ਕੀ ਹੈ? 2011 ਦੇ ਵਿੱਚ ਮਨਮੋਹਨ ਸਿੰਘ ਜੀ ਸੀ ਪ੍ਰਧਾਨ ਮੰਤਰੀ, ਉਹਨਾਂ ਨੇ ਵੀ ਆਖਿਆ ਸੀ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ। ਔਰ ਅਸੀਂ ਬਾਮਸੇਫ, ਭਾਰਤ ਮੁਕਤੀ ਮੋਰਚਾ ਔਰ ਜਿੰਨੇ ਵੀ ਸਾਡੇ ਬਾਮਸੇਫ ਦੇ ਸੰਗਠਨ ਹੈ, ਇਹਨਾਂ ਨੇ ਪ੍ਰੈਸ਼ਰ ਬਣਾਇਆ ਕਿ OBC ਦੀ ਜਾਤੀ ਆਧਾਰਿਤ ਗਿਣਤੀ ਹੋਣੀ ਚਾਹੀਦੀ ਹੈ। ਔਰ ਇਹ ਪਾਰਲੀਮੈਂਟ ਦੇ ਮੌਜੂਦਾ ਉਸ ਟਾਈਮ MLA, MPਆਂ ਨੂੰ ਵੀ ਅਸੀਂ ਕਿਹਾ ਕਿ ਤੁਸੀਂ ਜਾਤੀ ਆਧਾਰਿਤ ਗਿਣਤੀ ਬਾਰੇ ਕਿਉਂ ਨਹੀਂ ਬੋਲਦੇ? ਤਾਂ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਉੱਠਿਆ ਤਾਂ ਉਹਨਾਂ ਨੇ ਕਿਹਾ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ। ਪਰ ਇਹ ਸਾਰਾ ਫੈਸਲੇ ਲੈਣ ਦਾ ਅਧਿਕਾਰ ਤਾਂ ਪ੍ਰਣਬ ਮੁਖਰਜੀ ਜੀ ਕੋਲੇ ਸੀ, ਬ੍ਰਾਹਮਣ ਕੋਲੇ।
ਜੀ।
ਜੋ ਇਹ ਅਧਿਕਾਰ ਸੀਗੇ, ਇਹ ਅਧਿਕਾਰ ਮਤਲਬ ਕਿ ਮਨਮੋਹਨ ਸਿੰਘ ਜੀ ਕੋਲੇ ਨਹੀਂ ਸੀ। ਤਾਂ ਉਹਨਾਂ ਨੇ ਆਪਣਾ ਅਧਿਕਾਰ ਦਾ ਤੇ ਥੋਪਦੇ ਹੋਏ ਸੈਂਪਲ ਸਰਵੇ ਕਰਾਇਆ, ਜਾਤੀ ਆਧਾਰਿਤ ਗਿਣਤੀ ਨਹੀਂ ਕਰਾਈ। ਉਹ ਸੈਂਪਲ ਸਰਵੇ ਵੀ ਜਿਹੜਾ ਸੀ, ਉਹ ਵੀ ਨਸ਼ਰ ਨਹੀਂ ਕੀਤਾ।
ਅੱਛਾ ਸਰ, ਮੰਨ ਕੇ ਚੱਲੋ ਜੇ ਗਿਣਤੀ ਦੇ ਆਧਾਰ ਤੇ ਇਹ ਗਿਣਤੀ ਹੁੰਦੀ ਹੈ ਨਾ, ਜਾਤੀ ਦੇ ਆਧਾਰ ਤੇ ਗਿਣਤੀ ਹੁੰਦੀ ਹੈ, ਤੇ ਆਪਣੀ ਕਿੰਨੀ ਹਿੱਸੇਦਾਰੀ ਬਣਦੀ ਹੈ?
ਦੇਖੋ ਜੀ, ਹਿੱਸੇਦਾਰੀ ਦਾ ਸਵਾਲ ਹੈ, ਜੋ 1931 ਦੇ ਅੰਕੜਿਆਂ ਮੁਤਾਬਕ ਜੋ ਲਾਟ ਤੇ ਭਾਰਤ ਦੇ ਵਿੱਚ ਜਨਗਣਨਾ ਹੋਈ, OBC ਦੀ ਜਾਤੀ ਆਧਾਰਿਤ ਗਿਣਤੀ ਮੰਡਲ ਕਮਿਸ਼ਨ ਦੇ ਤਹਿਤ 52% ਹੈ।
ਜੀ।
100 ਚੋਂ
52% OBC ਦੇ ਵਿੱਚ ਕਿਹੜੇ ਕੌਣ ਕੌਣ ਆ ਜਾਂਦੇ ਸਰ?
52%।
ਆਮ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕਿਹੜੇ ਕਿਹੜੇ ਲੋਕ ਆਉਂਦੇ ਨੇ।
ਭਾਰਤ ਦੇ ਲੈਵਲ ਦੇ ਵਿੱਚ ਵੇਖੀਏ ਤਾਂ 3743 ਜਾਤਾਂ ਆਉਂਦੀਆਂ ਨੇ।
ਜੀ।
ਅਗਰ ਪੰਜਾਬ ਦੇ ਵਿੱਚ ਵੇਖੀਏ ਤਾਂ 74 ਜਾਤਾਂ ਆਉਂਦੀਆਂ ਨੇ। ਉਹ 74 ਜਾਤਾਂ ਦੇ ਵਿੱਚ ਜਿਹੜੀ ਹੈ ਮੁੱਖ ਤੌਰ ਤੇ ਕੀ ਹੈ, ਤਰਖਾਣ ਹੈ, ਲੁਹਾਰ ਹੈ, ਦਰਜੀ ਭਾਈਚਾਰਾ ਹੈ, ਪਰਜਾਪਤ ਹੈ, ਮਹਿਰਾ ਹੈ, ਸਵਰਨਕਾਰ ਹੈ। ਇਸ ਤਰ੍ਹਾਂ ਮਤਲਬ ਕਿ ਅਲੱਗ-ਅਲੱਗ 74 ਜਾਤਾਂ ਹਨ।
70 ਦੇ ਕਰੀਬ ਹੈਗੇ ਨੇ। 74 ਜਾਤਾਂ। ਅੱਛਾ ਸਰ, ਜਿਹੜੀ ਤੁਸੀਂ ਗਿਣਤੀ ਦੇ ਆਧਾਰ ਤੇ ਆਪਣਾ ਕਹਿ ਰਹੇ ਹੋ ਨਾ, ਤੁਹਾਨੂੰ ਉਮੀਦ ਹੈ ਕਿ ਸੰਬੰਧਿਤ ਅਧਿਕਾਰੀ ਆ ਜਾਂ ਪ੍ਰਸ਼ਾਸਨ ਆ ਜਾਂ ਫਿਰ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹ ਤੁਹਾਨੂੰ ਹਿੱਸੇਦਾਰੀ ਦੇਣਗੇ, ਤੁਹਾਨੂੰ ਵਿਸ਼ਵਾਸ ਹੈ?
ਦੇਖੋ, ਇਹਦੇ ਵਿੱਚ ਕਈ ਗੱਲਾਂ ਹੈ।
ਜੀ।
ਮਿਸਾਲ ਦੇ ਤੌਰ ਤੇ ਜੋ ਮਨਮੋਹਨ ਸਿੰਘ ਜੀ ਨੇ ਕਿਹਾ ਸੀ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ, ਤਾਂ ਉਹਨਾਂ ਨੇ ਜਾਤੀ ਆਧਾਰਿਤ ਗਿਣਤੀ ਨਾ ਕਰਵਾ ਕੇ ਸੈਂਪਲ ਸਰਵੇ ਕਰਵਾਇਆ। ਹੁਣ ਵੀ ਜੋ ਨਰਿੰਦਰ ਮੋਦੀ ਜੀ ਹੈ, ਇਹਨਾਂ ਨੇ ਸਿਰਫ ਐਲਾਨ ਕੀਤਾ ਮੈਂ ਜਾਤੀ ਆਧਾਰਿਤ ਗਿਣਤੀ ਕਰਾਵਾਂਗਾ, ਪਰ ਇਹ ਨਹੀਂ ਕਿਹਾ ਵੀ ਕਿਸ ਸਾਲ ਤੋਂ ਚਾਲੂ ਕਰਾਂਗਾ, ਇਹ ਕਿਸ ਤਰੀਕੇ ਨਾਲ ਕਰਾਵਾਂਗਾ, ਇਹ ਇਹਨਾਂ ਦੇ ਅੰਕੜੇ ਜਦੋਂ ਇਕੱਠੇ ਹੋਏ ਤਾਂ ਕਦੋਂ ਮਤਲਬ ਕਿ ਨਸ਼ਰ ਕਰਾਂਗਾ। ਅਲੱਗ-ਅਲੱਗ ਤਰ੍ਹਾਂ ਦੇ ਇਹ ਮਤਲਬ ਕਿ ਸ਼ੰਕੇ ਉੱਭਰ ਰਹੇ ਹੈ। ਮਿਸਾਲ ਦੇ ਤੌਰ ਤੇ RSS ਕਹਿੰਦੀ ਹੈ ਜਾਤੀ ਆਧਾਰਿਤ ਗਿਣਤੀ ਦੇ ਅਸੀਂ ਵਿਰੋਧ ਵਿੱਚ ਨਹੀਂ, ਪਰ ਅਗਰ ਜਾਤੀ ਆਧਾਰਿਤ ਗਿਣਤੀ ਹੁੰਦੀ ਹੈ, ਇਹਨੂੰ ਰਾਜਨੀਤਿਕ ਤੌਰ ਤੇ ਇਸ਼ੂ ਨਹੀਂ ਬਣਾਉਣਾ ਚਾਹੀਦਾ, ਉੱਥੇ ਨਹੀਂ ਮਤਲਬ ਕਿ ਲਾਗੂ ਕਰਨੀ ਚਾਹੀਦੀ। ਤਾਂ ਸਾਨੂੰ ਇਹ ਮਤਲਬ ਕਿ ਸ਼ੰਕੇ ਪੈਦਾ ਹੁੰਦੇ ਆ ਕਿ ਇਹਦੇ ਵਿੱਚ ਕੀ ਇਹ ਘਾਲਾ ਮਾਲਾ ਤਾਂ ਨਹੀਂ ਕਰਨਗੇ, ਕੀ ਇਹਦੇ ਨੂੰ ਡਿਲੇ ਕਰਕੇ ਸਾਡੀ ਮਤਲਬ ਕਿ ਅੱਗੇ ਹੋਰ ਮੰਗਾਂ ਨੂੰ ਮਤਲਬ ਕਿ ਲਟਕਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰਨਗੇ। ਸਾਨੂੰ ਇਹਨਾਂ ਤੇ ਕੋਈ ਖਾਸ ਵਿਸ਼ਵਾਸ ਨਹੀਂ ਹੈ, ਉਹ ਚੁਕੰਨੇ ਹੋਣ ਦੀ ਲੋੜ ਹੈ।
ਅੱਛਾ, ਫਿਰ ਤੁਸੀਂ ਕਿਹਾ ਵੀ ਸਾਨੂੰ ਵਿਸ਼ਵਾਸ ਨਹੀਂ ਸਰ, ਹਨਾ? ਜਿਵੇਂ ਕਿ ਤੁਸੀਂ 74 ਜਾਤਾਂ ਦਾ ਜਾਂ ਧਰਮਾਂ ਦਾ ਜਾਂ ਕੌਮਾਂ ਦਾ ਦੱਸਿਆ, ਇਹ ਗੱਠਜੋੜ ਆਪਣਾ ਜਿਹੜੇ OBC ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਇਕੱਠੇ ਕਰਨ ਵਾਸਤੇ, ਇਹਨਾਂ ਨੂੰ ਹੱਕ ਦਿਵਾਉਣ ਦੇ ਪ੍ਰਤੀ ਕੀ ਰੂਪਰੇਖਾ ਤਿਆਰ ਕੀਤੀ ਤੁਸੀਂ? ਕਿਵੇਂ ਇਹਨਾਂ ਨੂੰ ਇਕੱਠੇ ਕਰੋਗੇ? ਤੁਹਾਡੇ ਕੋਲ ਕਿਹੜੀ ਗਿੱਦੜ ਸਿੰਗੀ ਹੈ?
ਦੇਖੋ ਜੀ, ਅਸੀਂ ਮਤਲਬ ਕਿ ਲੋਕਾਂ ਵਿੱਚ ਜਾਂਦੇ ਹਾਂ, ਹਰ ਇੱਕ ਜਾਤੀ ਦੇ ਵਿੱਚ ਜਾਂਦੇ ਹਾਂ, ਜਿਸ ਤਰ੍ਹਾਂ ਤਰਖਾਨ ਹੈ, ਛੀਂਬਾ ਹੈ, ਮਤਲਬ ਕਿ ਪਰਜਾਪਤ ਹੈ, ਸਵਰਨਕਾਰ ਹੈ, ਤਾਂ ਉਹਨਾਂ ਵਿੱਚ ਇਹ ਅਸੀਂ ਆਖਦੇ ਹਾਂ ਵੀ ਮੂਲ ਰੂਪ 'ਚ ਅਸੀਂ ਇੱਕੋ ਲੋਕ ਹੈ।
ਜੀ।
ਅਸੀਂ ਬੈਕਵਰਡ ਕਲਾਸ ਦੇ ਲੋਕ ਹੈ। ਸਾਡਾ ਜੋ ਸਰਟੀਫਿਕੇਟ ਬਣਦਾ ਹੈ, OBC ਦਾ ਜਾਂ BC ਦਾ ਬਣਦਾ ਹੈ।
ਜੀ।
ਇਹਦਾ ਮਤਲਬ ਅਸੀਂ ਇੱਕੋ ਹੈ।
ਜੀ।
ਜੇ ਅਸੀਂ ਇੱਕੋ ਹਾਂ ਤਾਂ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਹੈ।
ਹਾਂਜੀ।
ਜੇ ਸਹੂਲਤ ਮਿਲੂਗੀ, ਸਾਨੂੰ ਇਕੱਠਿਆਂ ਨੂੰ ਮਿਲੂਗੀ, ਇੱਕ ਜਾਤੀ ਨੂੰ ਨਹੀਂ ਮਿਲਣੀ। ਅਗਰ ਤਰਖਾਨ ਜਾਤੀ ਦੇ ਲੋਕ 5000, 10,000 ਕਿ 50,000 ਵੀ ਇਕੱਠੇ ਹੋ ਜਾਣ ਤਾਂ ਇਹਨਾਂ ਨੂੰ ਸਹੂਲਤ ਨਹੀਂ ਮਿਲ ਸਕਦੀ। ਐਵੇਂ ਜੇ ਮਹਿਰਾ ਸਮਾਜ ਦੇ ਲੋਕ ਕਿੰਨੇ ਵੀ ਇਕੱਠੇ ਹੋ ਜਾਣ, ਸਵਰਨਕਾਰ ਕਿੰਨੇ ਵੀ ਇਕੱਠੇ ਹੋ ਜਾਣ, ਅਤੇ ਦਰਜੀ ਭਾਈਚਾਰਾ ਕਿੰਨਾ ਵੀ ਇਕੱਠਾ ਹੋ ਜੇ, ਅਲੱਗ-ਅਲੱਗ ਅਸੀਂ ਵੰਡੇ ਰਵਾਂਗੇ ਤਾਂ ਅਸੀਂ ਸਮਝਾਉਂਦੇ ਹਾਂ ਤਾਂ ਸਾਡਾ ਮਤਲਬ ਕਿ ਪਾਰ ਹੋਣ ਵਾਲਾ ਨਹੀਂ ਹੈ। ਅਸੀਂ ਇਕੱਠੇ ਹੋ ਕੇ, ਜੁਆਇੰਟ ਹੋ ਕੇ, ਸਾਡਾ ਮਸਲਾ ਇੱਕੋ ਹੈ ਤੇ ਅਸੀਂ ਇਕੱਠੇ ਹੋਵਾਂਗੇ, ਸਾਡਾ ਮਸਲਾ ਹੱਲ ਹੋਏਗਾ। ਤਾਂ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਹਾਂ। ਅਸੀਂ ਪਹਿਲਾਂ ਵੀ ਲਗਾਤਾਰ ਹਰ ਜਾਂ 2 ਜਾਂ 4 ਮਹੀਨਿਆਂ ਵਿੱਚ ਪ੍ਰੋਗਰਾਮ ਕਰਾ ਰਹੇ ਹਾਂ। ਹੁਣ ਅਸੀਂ 10 ਮਈ ਨੂੰ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਰੋਡ ਤੇ ਵਿਕਰਾਟ ਮਹਿਲਸ ਹੈ, ਉਹਦੇ ਵਿੱਚ ਅਸੀਂ ਪ੍ਰੋਗਰਾਮ ਰੱਖਿਆ ਹੋਇਆ ਹੈ, ਜੋ ਮੋਗੇ ਜ਼ਿਲ੍ਹੇ ਵਿੱਚ ਹੈ। ਤਾਂ ਅਸੀਂ ਸਾਰੇ ਲੋਕਾਂ ਨੂੰ, ਸਾਰੇ ਜਮਾਤਾਂ ਨੂੰ, ਸਾਰੇ ਮਤਲਬ ਕਿ ਜਾਤੀਆਂ ਨੂੰ ਜੋ ਵੀ ਸੀ ਹੈ, ਉੱਥੇ ਅਸੀਂ ਉਹਨੂੰ ਇਕੱਠੇ ਕਰ ਰਹੇ ਹਾਂ। ਸਾਡੇ ਰਾਸ਼ਟਰੀ ਪ੍ਰਧਾਨ ਜੀ ਆਉਣਗੇ, ਉਹਨਾਂ ਨੂੰ ਐਡਰੈਸ ਕਰਨਗੇ। ਅਸੀਂ ਅਲੱਗ-ਅਲੱਗ ਜਾਤੀਆਂ ਦੇ ਨੁਮਾਇੰਦਿਆਂ ਨੂੰ ਵੀ ਕਹਾਂਗੇ ਵੀ ਤੁਸੀਂ ਵੀ ਆਪਦੀ ਗੱਲ ਰੱਖੋ। ਸਾਡਾ ਏਕਾ ਵੱਧ ਰਿਹਾ, ਬਹੁਤ ਛੇਤੀ ਅਸੀਂ ਮਤਲਬ ਇੱਕ ਹੋ ਰਹੇ ਹਾਂ।
ਅੱਛਾ ਸਰ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਵਿਕਰਾਜ ਪੈਲਸ ਦੇ ਵਿੱਚ 10 ਮਈ ਨੂੰ ਸਮਾਰੋਹ ਕਰ ਰਹੇ ਹਾਂ ਪੰਜਾਬ ਪੱਧਰੀ, ਤੇ ਪਿੰਡਾਂ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਹੈ। ਕਿੱਦਾਂ ਦਾ ਪੂਰਨ ਸਹਿਯੋਗ ਮਿਲ ਰਿਹਾ ਤੁਹਾਨੂੰ?
ਸਾਨੂੰ ਬਹੁਤ ਹੀ ਭਾਰੀ ਸਹਿਯੋਗ ਮਿਲ ਰਿਹਾ। ਮਿਸਾਲ ਦੇ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਜਾਂ ਕਿਸੇ ਦੀ ਜਾਤੀ ਨਾਲ ਗੱਲ ਕਰਦੇ ਹਾਂ, ਤਾਂ ਉਹ ਆਂਹਦੇ ਅੱਜ ਤੱਕ ਸਾਡੇ ਕੋਲ ਕੋਈ ਬੰਦਾ ਆਇਆ ਹੀ ਨਹੀਂ ਇਸ ਤਰੀਕੇ ਦਾ ਪ੍ਰੋਗਰਾਮ ਲੈ ਕੇ ਜੋ ਸਾਡੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦਾ ਹੋਵੇ, ਸਾਡੇ ਬੱਚਿਆਂ ਦੀ ਸਕਾਲਰਸ਼ਿਪ ਦੀ ਗੱਲ ਕਰਦਾ ਹੋਵੇ, ਸਾਡੇ ਮੈਂਬਰ ਸਰਪੰਚ ਦੀ ਕਰਦਾ ਹੋਵੇ, ਸਾਡੇ ਹਿੱਸੇਦਾਰੀ ਦੀ ਗੱਲ ਕਰਦਾ ਹੋਵੇ, ਹੋਰ ਕੀ ਹੈ, ਸਾਡੇ ਸੈਕਟਰੀ ਹੈ ਜਾਂ ਹੋਰ ਮਤਲਬ ਕਿ ਸਾਡੇ ਅਫਸਰ ਡੀਸੀ ਹੈ, ਐਸਐਸਪੀ ਹੈ ਜਾਂ ਕੋਈ ਸਾਡੇ ਲੱਗਣੇ ਚਾਹੀਦੇ ਹੈ, ਅੱਜ ਤੱਕ ਕਿਸੇ ਨੇ ਗੱਲ ਹੀ ਨਹੀਂ ਕੀਤੀ ਹੈ, ਤਾਂ ਬੜੀ ਵਧੀਆ ਗੱਲ ਹੈ।
ਜੀ।
ਉਹ ਸਾਰੇ ਲੋਕ ਖੁਸ਼ ਹੈ, ਬੜੇ ਲੋਕਾਂ ਦਾ ਉਤਸ਼ਾਹ ਹੈ, ਲਗਾਤਾਰ ਲੋਕ ਮਤਲਬ ਕਿ ਜੁੜ ਰਹੇ ਹੈ ਔਰ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਰਾਜ ਸਿਨੇਮੇ ਦੇ ਜੋ ਮਹਿਲ ਪੈਲਸ ਹੈ, ਅਸੀਂ ਵਧੀਆ ਸੰਮੇਲਨ ਕਰਾਂਗੇ ਔਰ ਸ਼ਾਨਦਾਰ ਰਿਜ਼ਲਟ।
ਜਾਂਦੇ ਜਾਂਦੇ ਕੀ ਸੰਦੇਸ਼ ਦਿਓ, ਕੀ ਕੀ ਸੁਨੇਹਾ ਦਿਓਗੇ ਜਾਂਦੇ ਜਾਂਦੇ?
ਜਾਂਦੇ ਜਾਂਦੇ ਮੈਨੂੰ ਇਹੀ ਮੇਰਾ ਸੁਨੇਹਾ ਹੈ ਕਿ ਓਬੀਸੀ ਜੋ ਹੈ, ਓਬੀਸੀ ਜੋ ਭਾਈਚਾਰਾ ਹੈ, ਇਹ ਬਹੁਤ ਜ਼ਿਆਦਾ ਪਛੜ ਗਿਆ ਹੈ। ਇਹਨੂੰ ਆਂਹਦੇ ਵੀ ਪਛੜਾ ਹੈ। ਅਸੀਂ ਸਰਟੀਫਿਕੇਟ ਤੇ ਲਿਖਦੇ ਵੀ ਹੈ ਵੀ ਅਸੀਂ ਪਛੜੇ ਸਮਾਜ ਦੇ ਲੋਕ ਹੈ, ਪਰ ਹੁਣ ਅਸੀਂ ਪਛੜੇ ਨਹੀਂ ਰਹਿਣਾ, ਅਸੀਂ ਅਗੜੇ ਹੋ ਕੇ ਦਿਖਾਉਣਾ ਅਸੀਂ ਮਤਲਬ ਕਿ ਘੱਟ ਨਹੀਂ ਕਿਸੇ ਤੋਂ, ਅਸੀਂ ਕਿਸੇ ਕਾਬਲੇ ਤੋਂ ਘੱਟ ਨਹੀਂ ਹੈ।
ਜੀ।
ਮਿਸਤਰੀ ਹੈ, ਉਹ ਮਤਲਬ ਕਿ ਲੱਕੜ ਨੂੰ ਮਤਲਬ ਕਿ ਟੇਢੀ ਵਿੰਗੀ ਹੁੰਦੀ ਹੈ ਤਾਂ ਇੱਕ ਵਧੀਆ ਫਰਨੀਚਰ ਤਿਆਰ ਕਰ ਦਿੰਦਾ ਹੈ। ਇੱਕ ਦਰਜੀ ਹੈ, ਉਹ ਮਤਲਬ ਕਿ ਆਮ ਸਧਾਰਨ ਕੱਪੜਾ ਹੁੰਦਾ, ਉਹਦੇ ਜਾਨ ਪਾ ਦਿੰਦਾ ਹੈ। ਇਸ ਤਰ੍ਹਾਂ ਇੱਕ ਘੁਮਿਆਰ ਹੈ ਜੋ ਪਰਜਾਪਤ ਹੈ, ਮਿੱਟੀ ਪਈ ਹੁੰਦੀ ਹੈ ਤਾਂ ਕਿੰਨਾ ਸੁੰਦਰ ਬਰਤਨ ਬਣਾ ਦਿੰਦਾ ਹੈ। ਕਲਾ ਦੀ ਕੋਈ ਕਮੀ ਨਹੀਂ ਹੈ, ਦਿਮਾਗ ਦੀ ਕੋਈ ਕਮੀ ਨਹੀਂ ਹੈ।
ਕਲਾ ਦੀ ਕੋਈ
ਗੱਲ ਕੀ ਹੈ, ਸਾਨੂੰ ਇੱਕ ਜੁੜਨ ਦੀ ਲੋੜ ਹੈ, ਹਿੱਸੇਦਾਰੀ ਨੂੰ ਸਮਝਣ ਦੀ ਲੋੜ ਹੈ।
ਹਿੱਸੇਦਾਰੀ ਦੀ ਕਮੀ
ਮੈਂ ਆਪਣੇ ਲੋਕਾਂ ਨੂੰ ਇਹ ਸੁਨੇਹਾ ਦਿੰਦਾ ਹੈ ਕਿ ਤੁਸੀਂ ਜੁੜੋ, ਆਪਣੀ ਕਾਬਲੀਅਤ ਦੇ ਇੱਥੇ ਮੁਜ਼ਾਹਰਾ ਕਰੋ, ਆਪਣਾ ਪ੍ਰੈਸ਼ਰ ਬਣੂਗਾ। ਜਿਸ ਤਰ੍ਹਾਂ ਨਿਤੀਸ਼ ਕੁਮਾਰ ਜੀ ਨੇ ਬਿਹਾਰ ਦੇ ਵਿੱਚ ਜਾਤੀ ਆਧਾਰਿਤ ਗਿਣਤੀ ਕਰਾਈ ਹੈ, ਅਸੀਂ ਉਹ ਤੋਂ ਪਹਿਲਾਂ ਹੀ ਮਤਲਬ ਕਿ ਜਾਤੀ ਆਧਾਰਿਤ ਗਿਣਤੀ ਭਗਵੰਤ ਮਾਨ ਜੀ ਤੋਂ ਕਰਵਾ ਸਕਦੇ ਹਾਂ। ਇਹ ਮੈਂ ਸੁਨੇਹਾ ਦਿੰਦਾ ਆਪਦੇ ਲੋਕਾਂ ਨੂੰ। ਅੰਤ ਵਿੱਚ ਤੁਹਾਡਾ ਅਤੇ Fikarmand media ਦਾ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਟਾਈਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਸਰਦਾਰ ਮੁਕੰਦ ਸਿੰਘ ਜੀ, ਸੂਬਾ ਪ੍ਰਧਾਨ ਰਾਸ਼ਟਰੀ ਪਛੜਿਆ ਵਰਗ ਮੋਰਚਾ ਪੰਜਾਬ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ ਆ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਐਨਜੀਓ ਦੀ ਰਿਪੋਰਟ।